ਲੈ ਵੀ ਆ ਗਿਆ ਬਾਬੇ ਨਜ਼ਾਰਾ ਪੂਰਾ, ਤਾਕਤ ਦਾ ਖਜ਼ਾਨਾ ਲਿਆਂਦਾ ਤੁਹਾਡੇ ਲਈ ਪੂਰਾ ਵਧੀਆ ਸਿਰੇ ਦਾ, ਨਾਲੇ ਠੰਡਾ ਠੰਡਿਆਈ ਬਣਾਈ ਆ ਆਪਾਂ ਪੂਰੀ ਵਧੀਆ ਐਨ ਰਗੜੇ ਦਾ ਸਮਾਨ। ਜਵਾਕਾਂ ਲਈ ਐਨ ਐਨਰਜੀ ਡਰਿੰਕ ਆ, ਕੋਲਡ ਡਰਿੰਕਾਂ ਕੂਲਡਰਿੰਕਾਂ ਸਭ ਭੁੱਲ ਜਾਏਂਗੇ ਉਹ। ਖੁੱਲ੍ਹੇ ਦਿਲ ਨਾਲ ਸਮਾਨ ਪਾਇਆ, ਖੁੱਲ੍ਹੇ ਦਿਲ ਨਾਲ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ। ਕੁਆਲਿਟੀ ਮੰਗਾਈ ਆ ਆਪਾਂ ਸਿਰੇ ਤੋਂ ਸਿਰੇ ਦੀ, ਬਦਾਮਾਂ ਦੀ, ਕਾਜੂਆਂ ਦੀ। ਚੈੱਕ ਕਰੋ, ਤੁਹਾਨੂੰ ਸਮਾਨ ਦਿਖਾਉਣਾ। ਦੇਖੋ, ਗੁਲਾਬ ਦੀਆਂ ਪੱਤੀਆਂ, ਬਦਾਮਾਂ ਦੀਆਂ ਬੋਰੀਆਂ, ਖਸਖਸ, ਇਲਾਇਚੀ ਦੇ ਪੈਕਟ। ਦੇਖੋ ਡਿੱਗਦੀ ਖਸਖਸ। ਗੁਲਾਬ ਦੀਆਂ ਪੱਤੀਆਂ ਪਾਈਆਂ ਥੱਲੇ ਪੂਰੀਆਂ ਸਿਰੇ ਦੀਆਂ ਦੋ ਕਿੱਲੋ, ਚਾਰ ਕਿੱਲੋ ਪਾਈ ਖਸਖਸ ਵਿੱਚ। ਕਾਲੀਆਂ ਮਿਰਚਾਂ ਪੂਰੀਆਂ ਵਧੀਆ ਸਿਰੇ ਦੀਆਂ ਕਾਲੀਆਂ ਮਿਰਚਾਂ ਪਈਆਂ, ਇਲਾਇਚੀ ਪਾਈ ਉਹ ਟੌਪ ਦੀ। ਆ ਦੇਖੋ ਖਸਖਸ ਡਿੱਗਦੀ ਪਈ ਆ, ਦੇਖੀ ਚੱਲੋ ਬਸ। ਲਿਫਾਫੇ 'ਤੇ ਲਿਫਾਫਾ ਡਿੱਗਣਾ, ਇੰਨੀ ਜਲਦੀ ਕੰਮ ਨਹੀਂ ਨਿਬੜਨਾ। ਲੈ ਚੱਕ ਫਿਰ, ਭਰ ਭਰ ਪਾਉਣੇ ਆ ਆਪਾਂ ਗੱਫੇ ਭਰ ਭਰ। ਰੇਟ ਵੀ ਪੂਰਾ ਜਾਇਜ਼ ਰੱਖਿਆ। ਲੈ ਮਗਜ ਦੇਖੋ, ਕਾਜੂ ਪੈਂਦੇ ਦੇਖਿਓ ਹੁਣ। ਆ ਪੰਪਕਿਨ ਸੀਡ ਪਏ ਆ, ਜਿਨ੍ਹਾਂ ਨੂੰ ਹਰੇ ਮਗਜ ਕਹਿੰਦੇ ਆ, ਯਾਨੀ ਕੱਦੂਆਂ ਦੇ ਵੀ ਠੰਡੇ ਹੁੰਦੇ ਆ ਇਹ ਬਹੁਤ। ਕਾਜੂ ਦੇਖੋ, ਲੈ ਪੈਂਦੇ, ਆਉਂਦਾ ਨਜ਼ਾਰਾ। ਡੇਢ ਬਾਲਟੀ ਕਾਜੂ ਦੀ ਪਾਤੀ, ਪੂਰੀ ਸਿਰੇ ਦੀ, ਪੂਰੀ ਐਨ ਵਧੀਆ। ਸੌਂਫ ਬਿਨਾਂ ਰੰਗ ਵਾਲੀ ਐਨ ਦੇਸੀ ਸੌਂਫ, ਪੂਰੀ ਵਧੀਆ ਨਜ਼ਾਰਾ ਪੀਣ ਦਾ, ਪੂਰੀ ਠੰਡੀ ਸੌਂਫ, ਕੋਈ ਕੈਮੀਕਲ ਨਹੀਂ, ਕੋਈ ਰੰਗ ਨਹੀਂ ਚੜ੍ਹਿਆ ਸੌਂਫ ਨੂੰ। ਪੰਪਕਿਨ ਸੀਡ ਵੀ ਪਾਤੇ। ਆ ਪੈਂਦੀ ਆ ਇਲਾਇਚੀ, ਇਲਾਇਚੀ ਨੌਂ ਐਮ ਐਮ ਪਾਈ ਦੀ ਆ, ਦੂਜੀ ਇਲਾਇਚੀ ਨਹੀਂ ਵਰਤਦੇ ਅਸੀਂ ਮਾੜੀ ਧੀੜੀ। ਇਲਾਇਚੀ ਚੈੱਕ ਕਰੋ, ਪੈਕਟ ਤੇ ਪੈਕਟ ਡਿੱਗਣਾ ਇਲਾਇਚੀ ਦਾ। ਤਿੰਨ ਕਿੱਲੋ ਤਾਂ ਇਲਾਇਚੀ ਇਲਾਇਚੀ ਪਾਤੀ ਅਸੀਂ ਵਿੱਚ। ਪੰਜ ਹਜ਼ਾਰ ਨੂੰ ਕਿੱਲੋ ਇਲਾਇਚੀ ਆ ਨੌਂ ਐਮ ਐਮ। ਲੋਕ ਪਾਉਂਦੇ ਆ ਦੋ ਹਜ਼ਾਰ ਵਾਲੀ, ਪੱਚੀ ਸੌ ਵਾਲੀ ਇਲਾਇਚੀ। ਬਦਾਮ ਪਤਾ ਕਿਹੜੇ ਪਾਉਂਦੇ ਆ? ਦੇਖੀ, ਗਰਵੰਦੀ ਬਦਾਮ, ਕੋਈ ਇਹ ਮਾੜਾ ਧੀੜਾ ਬਦਾਮ ਨਹੀਂ, ਗਰਵੰਦੀ। ਉਹ ਪਈ ਆ ਨਾ ਪੇਟੀ ਦੇਖੋ ਸਾਈਡ 'ਤੇ, ਗਰਵੰਦੀ ਬਦਾਮ ਪਾਉਣਾ, ਖੁੱਲ੍ਹਾ ਬਦਾਮ ਪਾਇਆ ਪੰਦਰਾਂ ਕਿੱਲੋ। ਹਰ ਇੱਕ ਐਟਮ ਪੂਰੀ ਵਧੀਆ ਕੁਆਲਿਟੀ ਦੀ ਪਾ ਕੇ ਫੇਰ ਇਹੋ ਜਿਹੀਆਂ ਚੀਜ਼ਾਂ ਬਣਦੀਆਂ, ਜਦੋਂ ਆਪਾਂ ਗਾਹਕ ਪੈਸੇ ਖਰਚੇ। ਪਿਸਤਾ ਦੇਖੋ, ਗਾਹਕ ਪੈਸੇ ਖਰਚੇ ਅਤੇ ਗਾਹਕ ਨਾ ਖੁਸ਼ ਹੋ ਜੇ ਘਰੇ ਜਾ ਕੇ ਵੀ ਪੈਸੇ ਲਾਏ ਯਾਰ ਰਾਸ ਆ ਗਏ। ਪਿਸਤਾ ਦੇਖੋ, ਐਂ ਵਧੀਆ ਕੁਆਲਿਟੀ ਦਾ ਪਿਸਤਾ, ਕਿਉਂ ਬਣੀ ਨਹੀਂ ਆ, ਦੇਖ ਰੰਗ ਦੇਖ। ਆਹ ਦੇਖ ਤੁਹਾਡਾ ਭਰਾ ਦੇਖੋ ਮਿਲਾਉਣ ਲੱਗਿਆ ਹੋਇਆ ਪੂਰਾ ਵਧੀਆ ਐਨ। ਆਪਾਂ ਪੂਰਾ ਨਜ਼ਾਰਾ ਬੰਨ੍ਹਣਾ ਐਤਕੀਂ ਗਰਮੀ 'ਚ। ਲੈ ਕੇ ਜਾਓ, ਰਗੜਾ ਲਾਓ ਜਾਂ ਆਪ ਬਣਾਓ। ਦੇਖੋ ਫਾਇਦੇ ਪਤਾ ਅੱਖਾਂ ਨੂੰ, ਲੀਵਰ ਨੂੰ, ਬੱਚਿਆਂ ਦੇ ਦਿਮਾਗ ਨੂੰ, ਬੱਚਿਆਂ ਦਾ ਦਿਮਾਗ ਤੇਜ਼ ਕਰਦੀ ਆ, ਲੀਵਰ ਦੀ ਗਰਮੀ ਕੱਢਦੀ ਆ, ਤਾਕਤ, ਹੋਰ ਮਰਦਾਨਾ ਤਾਕਤ, ਕੋਈ ਹੋਰ ਰੋਗ ਆ ਮਰਦਾਨਾ ਆਹ, ਹਰ ਇੱਕ ਚੀਜ਼ ਲਈ ਬੈਸਟ ਆ, ਬੈਸਟ ਆ। ਜਿਹੜੀ ਬਚ ਗਈ ਪੈਕਟ ਬਣਾ ਤੇ, ਬਾਕੀ ਇੱਕ ਲਿਫਾਫਾ ਬਣਾ ਕੇ ਰੱਖਿਆ ਪੂਰਾ ਸਿਰੇ ਦਾ, ਭਰ ਕੇ ਪੱਚੀ ਪੰਜਾਹ ਕਿੱਲੋ ਵਾਲਾ ਲਿਫਾਫਾ ਆਪਾਂ ਲਾਤਾ। ਜਦੋਂ ਮਰਜ਼ੀ ਆਓ ਭਰਾ ਕੋਲੇ। ਲਵ you ਆ ਸਾਰਿਆਂ ਨੂੰ ਵੀਰੇ।